ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚਲੇ ਜੀ ਆਪਾਂ ਟਰਾਲੀ ਲੈ ਕੇ ਮਿੱਲ ਨੂੰ। ਤੜਕੇ ਜਾਣਾ ਤਾ ਬਾਈ ਸਾਜਰੇ, ਜਾ ਨਹੀਂ ਹੋਇਆ। ਮੀਂਹ ਪਿਆ ਬਾਈ ਕੱਲ੍ਹ ਸੋਹਣਾ ਛਿੜਕਾ ਜਿਹਾ। ਉਰੇ ਟਰਾਲੀਆਂ ਟਰੂਲੀਆਂ ਖੜੀ ਦੀਆਂ ਆਪਣੀ, ਆਈ ਵੀ ਖਾਲੀ ਖੜੀ ਦੀ। ਤੋੜਨੇ ਮੋੜਨੇ ਜੀ ਕੀ ਦਿੱਕਤ ਤੀ, ਤਾਂ ਕਰਕੇ ਜਗ੍ਹਾ ਜੀ ਕਰਕੇ ਮੋੜੀ ਆ ਟਰਾਲੀ। ਚੱਲਦੇ ਆ ਬਾਈ ਮਿੱਲ ਨੂੰ, ਬਣੇ ਰਹੋ ਆਪਣੀ ਵੀਡੀਓ ਗੈਲ। ਜਾ ਰਹੇ ਆ ਬਾਈ ਆਪਾਂ, ਸੁਰੋਂ ਪਹੁੰਚਣੇ ਵਾਲੇ ਆ, ਗੈਸ ਏਜੰਸੀ 'ਤੇ ਪਹੁੰਚ ਗਏ। ਹੌਲੀ ਹੌਲੀ ਜਾਏਂਗੇ ਆਰਾਮ ਤੇ। ਪਹੁੰਚ ਗਏ ਫਿਰ ਰਾਜਪੁਰ ਆਪਾਂ। ਦਿਨ ਮਾ ਟ੍ਰੈਫਿਕ ਕਾਫੀ ਹੋ ਜਾ। ਇੱਕ ਗੱਡੀਆਂ ਗੁੱਡੀਆਂ ਵਾਲੇ ਦੇਖਦੇ ਹੀ ਨਹੀਂ ਹੈ, ਵਿੱਚੇ ਫਸਾਈ ਆ। ਪਹੁੰਚ ਗਏ ਜੀ ਬਾਬੇ ਪੀਰ ਕੀ ਦਰਗਾਹ ਪਾ। ਸੁੱਖਾ ਅਰ ਅਮਨ ਵੀ ਆ ਗਏ। ਹੋਰ ਸੁੱਖੇ, ਠੀਕ ਹੈ?
ਹਾਂ, ਵਧੀਆ ਜੀ, ਚੜ੍ਹਦੀ ਕਲਾ।
ਉਰੇ ਤੇ ਜਾਏਗਾ ਬਾਈ ਸੁੱਖਾ ਲੈ ਕੇ ਟਰਾਲੀ, ਆਪਾਂ ਨੂੰ ਕਿਤੇ ਜਾਣਾ ਕੰਮ। ਗੱਡੀ ਆ ਗਈ ਆਪਣੀ 9011। ਸੁੱਖੇ ਨੂੰ ਭੇਜਾਂ ਬਾਈ ਅੱਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਹੈ ਅਮਨ?
ਠੀਕ ਠਾਕ ਬਾਈ, ਵਧੀਆ ਹਨ।
ਆਪਾਂ ਨੂੰ ਬਾਈ ਕੰਮ ਜਾਣਾ, ਜਾ ਕੇ ਆਵਾਂ। ਸੁੱਖੇ ਨੂੰ ਤੋਰਾਂ ਟਰਾਲੀ ਦੇ ਕੇ।
ਲੈ ਬਾਈ, ਉਹ ਬੰਦਾ ਰਹੇਗਾ ਆਪਣੇ ਦਾ।
ਉਹ ਰਹਿ ਗਿਆ ਪਿੱਛੇ ਵਾਲਾ, ਉਹ ਰਹਿ ਗਿਆ, ਦੇਖ, ਉਹ ਰਹਿ ਗਿਆ। ਲਾ, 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 ਉਸਕੇ ਲਾ। ਉਸਕੇ ਲਾ, ਪੈਰਾਂ ਹੱਥ ਲਾ ਕੇ ਆ ਜਾ। ਉਸਕੇ ਲਾ।
ਦੇਖੋ ਬਾਈ, ਦਾਰੂ ਵੀ ਗਰਮ ਆ।
ਨਾ, ਨਾ, ਪਿਆਰ ਹੈ ਬਾਈ।
ਠੀਕ ਹੈ, ਚਲੋ।
ਸੁੱਖਾ ਆ ਗਿਆ ਤਾਂ ਬਾਈ, ਟਰਾਲੀ ਛੱਡ ਗਿਆ ਮਿੱਲ ਮਾ। ਰਾਜਪੁਰਾ ਇਕੱਠੇ ਹੋ ਗਏ ਸਟੇਸ਼ਨ ਪਾ। ਲੇਬਰ ਜਾ ਰਹੀ ਆ ਆਪਣੀ ਘਰਾਂ ਨੂੰ।
ਟਰਾਲੀ ਛੱਡ ਗਿਆ।
ਇਹ ਤਾਂ ਗੈਲ ਜਾਏਗਾ। ਗੱਡੀ ਮੈਂ ਲਿਆਏ, ਗੱਡੀ ਮੈਂ ਲਿਆਏ। ਇਹ ਗੱਡੀ ਮੈਂ ਆਏਗਾ ਸਨੀ ਦਿਓਲ। ਵਿਆਹ ਵਾਲਾ ਮੁੰਡਾ ਕਿੱਥੇ ਹੈ? ਉਸ ਨੂੰ ਤਾਂ ਬੁਲਾ, ਵਿਆਹ ਵਾਲੇ ਨੂੰ ਤਾਂ। ਠੇਕੇ ਮੈਂ ਗਿਆ ਬਾਬੀ। ਹਾਂ।
ਰਾਜਪੁਰਾ ਸਟੇਸ਼ਨ ਪਲੇਟਫਾਰਮ ਉਰੇ ਦੇ ਬਾਈ ਗੱਡੀ ਆ, ਟ੍ਰੇਨ ਹੈ ਨਾ ਕਿ 11 ਵਜੇ ਹੈ ਨਾ? ਪਹਿਲਾਂ ਕਿੰਨੇ ਵਜੇ ਦੀ? ਪਹਿਲਾਂ ਕਿੰਨੇ ਵਜੇ ਦੀ ਜਿਹੜੀ ਛੁੱਟੀ ਹੈ?
वो 10 बजे चलता, वो
ਨਾ ਨਾ, ਜਿਹੜੀ ਦਿਨ ਮਾ ਦੀ ਸ਼ਾਮ ਨੂੰ ਕਹਿ ਰਹੇ ਤੇ।
वो जनसेवा।
ਉਹ ਕਿੰਨੇ ਵਜੇ ਦਾ?
वो तो रद्द बना दिया अभी। अगले महीना से वो चालू।
ਗੱਡੀ ਮਤਲਬ ਬੰਦ ਹੈ ਜਿਹੜੀ ਮੈਂ ਜਾਣਾ ਤਾਂ ਰਾਤ ਨੂੰ 11 ਵਜੇ ਹੈ। ਚਲੋ ਠੀਕ ਹੈ ਬਾਈ ਫਿਰ, ਹੈ ਓਕੇ, ਆਰਾਮ ਤੇ ਜਾਇਓ, ਆਪਣਾ ਸਮਾਨ ਸਮੂਨ ਦਾ ਧਿਆਨ ਰੱਖਿਓ। ਚਲੋ ਬੈਠੋ ਗੱਡੀ ਮੇ ਬਾਈ। ਸੰਨੀ ਦਿਓਲ ਬੈਠ।
ਮੈਂ ਇਹਨਾਂ ਨੂੰ ਕਿਹਾ ਮੈਂ ਇੱਕ
ਇੱਕ ਆਪਣੀ ਛਿੱਲ ਦੇ।